ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਆਪਣੇ ਘਰਾਂ ਵਿੱਚ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸਵੇਰੇ ਉੱਠ ਕੇ ਜੀ ਇਸ਼ਨਾਨ ਪਾਣੀ ਕਰਕੇ ਲਾਈ ਜੋਤ ਧੂਫ। ਤੇ ਆਪਣੀ ਸਵੇਰ ਦੀ ਵੀਡੀਓ ਗੀ ਸਾਢੇ ਕੁ ਚਾਰ ਵਜੇ ਦੀ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਬਾਹਰ ਦਿਖਾ ਰਹੇ ਹਾਂ। ਇਸ ਤਰ੍ਹਾਂ ਹਨੇਰਾ ਚਾਨਣ ਜਿਹਾ ਥੋੜਾ ਜਿਹਾ। ਤੇ ਬਾਬਾ ਲੱਗਿਆ ਹੈ ਗੁਰਦੁਆਰਾ ਸਾਹਿਬ ਪਾਠ ਕਰਨ। ਲਓ ਜੀ, ਅੱਜ ਤੁਹਾਨੂੰ ਅੰਮ੍ਰਿਤ ਵੇਲਾ ਦਿਖਾਇਆ ਹੈਗਾ। ਬਹੁਤ ਹੀ ਸ਼ਾਂਤ ਮਈ ਮਾਹੌਲ ਹੁੰਦਾ ਸਵੇਰ ਵੇਲੇ। ਗੁਰੂ ਘਰੋਂ ਕੰਨਾਂ 'ਚ ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਪੈਂਦੀ ਹੈ ਇਸ ਵੇਲੇ ਤੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ। ਲਓ ਜੀ, ਹੁਣ ਆਪਾਂ ਗੁਰੂ ਘਰ ਤੋਂ ਆ ਗਏ ਜੀ ਸਿੱਧਾ ਆਪਣੀ ਕਿਚਨ ਵਿੱਚ। ਕਿਚਨ ਵਿੱਚ ਆ ਕੇ ਹੁਣ ਆਪਾਂ ਜੀ ਘਿਓ ਗਰਮ ਕਰਦੇ ਹਾਂ। ਮੇਰਾ ਘਿਓ ਗਰਮ ਕਰਨ ਵਾਲਾ ਪਿਆ ਸੀ, ਰਾਤ ਮੈਂ ਗਰਮ ਕਰਕੇ ਫਰਿੱਜ 'ਚ ਰੱਖਤਾ ਸੀ। ਹੁਣ ਆਪਾਂ ਲੱਸੀ ਨਿਤਾਰ ਕੇ ਉਹਨੂੰ ਮੈਂ ਗਰਮ ਕਰਨਾ ਰੱਖਤਾ ਘਿਓ ਨੂੰ। ਫਿਰ ਸਮਾਂ ਘੱਟ ਲੱਗਦਾ, ਜੇ ਆਪਾਂ ਲੱਸੀ ਵਿੱਚ ਮਚਾਉਣੀ ਹੋਵੇ ਤਾਂ ਘਿਓ ਨੂੰ ਬਹੁਤ ਟਾਈਮ ਲੱਗ ਜਾਂਦਾ। ਗਲਾਸ ਸਾਰਾ, ਡੇਢ ਸੌ ਦਾ ਗਲਾਸ ਲੱਸੀ ਦਾ ਨਿਕਲ ਜਾਂਦਾ ਘਿਓ ਵਿੱਚੋਂ। ਜੇ ਫਰਿੱਜ 'ਚ ਆਪਾਂ ਗਰਮ ਕਰਕੇ ਇਸ ਤਰ੍ਹਾਂ ਰੱਖ ਦਿੰਨੇ ਤਾਂ ਫਿਰ ਆਪਣਾ ਸਮਾਂ ਬਹੁਤ ਬਚਦਾ ਗਾ, ਨਾ ਘਿਓ ਵਧੀਆ ਨਿਕਲ ਆਉਂਦਾ ਗਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਘਿਓ ਰੱਖਤਾ ਜੀ ਆਪਾਂ ਗਰਮ ਹੋਣ ਹੋਣਾ।
ਘਿਓ ਕੋਲ ਰੱਖ ਕੇ ਗਰਮ ਕਰਨਾ ਪੈਂਦਾ ਖੜ ਕੇ, ਜੇ ਮਾੜਾ ਜਿਹਾ ਵੀ ਘਿਓ ਜ਼ਿਆਦਾ ਥੱਲੇ ਲੱਗ ਜਾਂਦਾ ਤੇ ਬਾਹਰ ਕੱਢ ਜੇ ਜਾਵੇ, ਫਿਰ ਉਹਦਾ ਰੰਗ ਵਧੀਆ ਨਹੀਂ ਲੱਗਦਾ ਘਿਓ ਦਾ। ਤੇ ਇਹਨੂੰ ਕੋਲ ਖੜ ਕੇ ਗਰਮ ਕਰਨਾ ਪੈਂਦਾ ਘਿਓ ਨੂੰ। ਆਪਾਂ ਹੁਣ ਇੱਥੇ ਜਿਹੜੇ ਹੋਰ ਕੰਮ ਨੇ ਉਹ ਵੀ ਕਰ ਲਾਂਗੇ ਮੇਰੇ ਕਰਨ ਵਾਲੇ ਨੇ। ਇਹ ਸਵੇਰੇ ਗੁਰੂ ਘਰੋਂ ਆ ਕੇ ਵੀਡੀਓ ਬਣਾਈ ਆ ਮੈਂ। ਹੁਣ ਆਪਾਂ ਜੀ ਓਟਸ ਬਣਾ ਲਾਂਗੇ ਨਾਲੇ। ਘਿਓ ਮੈਂ ਉਧਰ ਦੂਜੇ ਗੈਸ ਤੇ ਲੈ ਗਈ ਵੀ ਥੋੜਾ ਠੰਡਾ ਹੋ ਜੇ, ਮੈਂ ਕਾਲਾ ਨਾ ਹੋ ਜੇ ਘਿਓ। ਗੈਸ ਦੀ ਅੱਗ ਤੇਜ਼ ਹੋ ਜਾਂਦੀ ਥੋੜੀ ਜਿਹੀ। ਇੱਧਰ ਮੈਂ ਹੁਣ ਓਟਸ ਰੱਖਤੇ ਸੀ ਬਣਨੇ, ਨਾਲ ਹੁੰਦੇ ਆਪਣੀਆਂ ਦੋਨੇ ਚੀਜ਼ਾਂ ਤਿਆਰ ਹੋ ਜਾਣਗੀਆਂ। ਲਓ ਜੀ, ਹੁਣ ਮੈਂ ਇੱਧਰ ਫੇਰ ਰੱਖ ਲਏ ਤੇ ਓਟਸ ਆਪਣੇ ਬਣ ਗਏ ਨੇ, ਬਣ ਕੇ ਤਿਆਰ ਹੋ ਗਏ ਓਟਸ।
ਕਮਰੇ
ਕੀ?
ਕਿੰਨਾ ਲੱਗਿਆ ਹੋਇਆ ਦੇਖ।
ਹਾਂ ਹਾਂ ਲੱਗਿਆ ਹੈ ਪ੍ਰਧਾਨ। ਤੇ ਮੈਨੂੰ ਐ ਵੀ ਘਿਓ ਦਾ ਰੰਗ ਕਾਲਾ ਨਾ ਹੋ ਜੇ ਬਿਲਕੁਲ ਹੀ, ਵੀ ਵਧੀਆ ਰਹੇ ਰੰਗ ਘਿਓ ਦਾ। ਇਸ ਕਰਕੇ ਮੈਂ ਜ਼ਿਆਦਾ ਸੇਕ ਨਹੀਂ ਲਵਾਉਂਦੀ ਘਿਓ ਨੂੰ, ਕਿਉਂਕਿ ਇੱਕ ਵਾਰ ਆਪਾਂ ਘਿਓ ਨੂੰ ਸਾਰੇ ਨੂੰ ਦੁਬਾਰਾ ਗਰਮ ਕਰਨਾ ਗਾ। ਜਦੋਂ ਘਿਓ ਦਾ ਰੰਗ ਬੇਰੂਪਾ ਜਿਹਾ ਹੋ ਜੇ ਫਿਰ ਵਧੀਆ ਨਹੀਂ ਲੱਗਦਾ ਹੈਗਾ। ਨਾਲੇ ਮੈਂ ਓਟਸ ਦੇਖੀ ਜਾਂਦੀ ਹਾਂ ਨਾਲ ਹੁੰਦੇ।
ਕਰੇਲਿਆਂ ਦੀ ਸਬਜ਼ੀ ਧਰਤੀ ਵਿੱਚ।
ਹਾਂ, ਧਰਤੀ ਉਹਦੇ ਵਿੱਚ।
ਕੱਦੂ ਦੀ ਵੀ ਤਰੀ।
ਲਓ ਜੀ, ਹੁਣ ਆਪਾਂ ਘਿਓ ਵਾਲੇ ਡੱਬੇ ਨੂੰ ਮੈਂ ਆਟਾ ਫੇਰ ਕੇ ਸਾਫ਼ ਕਰ ਲੂੰਗੀ। ਘਿਓ ਨਿਤਾਰਤਾ ਮੈਂ। ਘਿਓ ਵਾਲਾ ਡੱਬਾ ਮੈਂ ਆਟਾ ਫੇਰ ਕੇ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਆਟਾ ਫੇਰਨ ਨਾਲ ਨਾ ਡੱਬਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਸਰਫ ਸਾਬਣ ਲਾਉਣ ਦੀ ਇਹਨੂੰ ਲੋੜ ਨਹੀਂ ਹੁੰਦੀ ਡੱਬੇ ਨੂੰ, ਘਿਓ ਵਾਲੇ ਨੂੰ। ਹੁਣ ਮੈਂ ਕੜਛੀ ਨਾਲ ਆਟਾ ਪਾ ਲਿਆ ਇਹਦੇ ਵਿੱਚ।
ਤੇ ਹੁਣ ਮੈਂ ਕੜਛੀ ਦੀ ਡੰਡੀ ਲੈ ਕੇ ਇਹਦੇ ਵਿੱਚ ਘੁਮਾਤੀ ਇੱਕ ਵਾਰ, ਕਿਉਂਕਿ ਹੱਥ 'ਚ ਵੱਜਣ ਦਾ ਡਰ ਰਹਿੰਦਾ ਡੱਬੇ ਦਾ। ਹੁਣ ਆਪਾਂ ਮੋਟਾ ਮੋਟਾ ਆਟਾ ਕੱਢਤਾ ਇਹਦੇ ਵਿੱਚ ਤੇ ਮਗਰੋਂ ਮੈਂ ਸਾਫ਼ ਪੋਣਾ ਫੇਰ ਦੂੰ ਇਹਦੇ ਵਿੱਚ। ਬਹੁਤ ਸੋਹਣਾ ਸਾਫ਼ ਹੁੰਦਾ। ਸਾਰੀਆਂ ਭੈਣਾਂ ਇਸ ਤਰ੍ਹਾਂ ਕਰਦੀਆਂ ਹੋਣਗੀਆਂ ਡੱਬੇ ਨੂੰ ਸਾਫ਼, ਮੈਂ ਤਾਂ ਇਸ ਤਰ੍ਹਾਂ ਕਰਦੀ ਹਾਂ। ਘਿਓ ਵਾਲੇ ਭਾਂਡੇ ਨੂੰ ਸਾਫ਼ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ। ਹੁਣ ਇਹਨੂੰ ਸੁੱਚਾ ਕੱਪੜਾ ਫੇਰ ਕੇ ਪਾਉਣਾ ਨਾ ਢੱਕਣ ਸਾਫ਼ ਕਰ ਲਾਂਗੇ। ਹੁਣ ਮੈਂ ਘਿਓ ਨਿਤਾਰ ਹੀ ਦਊਂ ਨਾਲ ਹੁੰਦੇ, ਫਿਰ ਉੱਥੇ ਕੰਮ ਰਹਿ ਜਾਂਦਾ। ਜਦੋਂ ਆਪਾਂ ਇੱਕ ਵਾਰ ਫੋਨ ਚੱਕ ਕੇ ਬਹਿ ਜਾਂਦੇ ਹਾਂ, ਫਿਰ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ, ਫਿਰ ਐਂ ਹੁੰਦਾ ਹੀ ਬੈਠੇ ਰਹੀਏ। ਮੈਂ ਕਾਊਂਟਰ ਤੇ ਵੀ ਲੀਰ ਫੇਰਤੀ ਨਾਲ ਹੁੰਦੇ। ਚਲੋ ਜੀ, ਸਾਫ਼ ਵਧੀਆ ਲੱਗਦਾ ਗਾ। ਹੁਣ ਮੈਂ ਚਾਹ ਪਾਉਣੀ ਲੈ ਕੇ ਘਿਓ ਨੂੰ ਨਿਤਾਰ ਕੇ ਸਾਈਡ ਤੇ ਰੱਖ ਦੂੰਗੀ। ਚਾਹ ਪਾਉਣੀ ਗਿੱਲੀ ਸੀ, ਮੈਂ ਇਹਨੂੰ ਵੀ ਪੌਣੇ ਨਾਲ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ। ਜਿਹੜਾ ਕੰਮ ਹੋ ਜੇ ਸਮੇਂ ਨਾਲ ਉਹੀ ਵਧੀਆ ਰਹਿੰਦਾ ਜੀ, ਤੇ ਜਿੱਥੇ ਨਹੀਂ ਆਪਾਂ ਛੱਡ ਦਿੰਦੇ ਹਾਂ ਕੰਮ, ਆਪਾਂ ਨੂੰ ਘੋਲ ਜੀ ਹੋ ਜਾਂਦੀ ਹੈ ਵੀ ਚਲੋ ਫੇਰ ਕਰ ਲਾਂਗੇ, ਫੇਰ ਕਰ ਲਾਂਗੇ। ਲਓ ਜੀ, ਘਿਓ ਆਪਾਂ ਨਿਤਾਰਤਾ ਡੱਬੇ ਦੇ ਵਿੱਚ। ਹੁਣ ਘਿਓ ਗਰਮ ਹੈ, ਇਹਨੂੰ ਮੈਂ ਹਜੇ ਫਰਿੱਜ ਵਿੱਚ ਨਹੀਂ ਰੱਖਦੀ। ਮੈਂ ਫਰਿੱਜ ਵਿੱਚੋਂ ਇੱਕ ਡੱਬਾ ਆਪਣਾ ਹੋਰ ਘਿਓ ਦਾ ਭਰਿਆ ਹੋਇਆ, ਉਹਨੂੰ ਵੀ ਮੈਂ ਦੇਖਦੀ ਹਾਂ ਖੋਲ੍ਹ ਕੇ ਵੀ ਕਿਸ ਤਰ੍ਹਾਂ ਵਧੀਆ ਪਿਆ, ਠੀਕ ਆ। ਤੇ ਉਹਦੇ ਕਿਨਾਰੇ ਜੇ ਮੈਂ ਸਾਫ਼ ਕਰਤੇ ਉਹਦੇ ਵੀ। ਤੇ ਲਓ ਜੀ, ਉਹ ਪਹਿਲਾਂ ਡੱਬਾ ਮੈਂ ਫਰਿੱਜ ਵਿੱਚ ਰੱਖਤਾ ਤੇ ਦੂਜਾ ਬਾਹਰ ਰੱਖਤਾ ਡੱਬਾ। ਮੈਂ ਡੱਬੇ ਨੂੰ ਸਟੀਲ ਦੇ ਡੱਬੇ ਵਿੱਚ ਰੱਖਤਾ ਕਿਉਂਕਿ ਡੁੱਲ ਨਾ ਜਾਵੇ, ਅਚਾਨਕ ਕੋਈ ਹੱਥ ਪੱਲਾ ਆਪਣਾ ਵੱਜੇ ਤਾਂ ਡੁੱਲਣ ਦਾ ਡਰ ਰਹਿੰਦਾ। ਲਓ ਜੀ, ਆਪਾਂ ਹੁਣ ਆ ਗਏ ਬਾਹਰੇ। ਬਾਹਰਲਾ ਵਿਊ ਦਿਖਾ ਰਹੇ ਹਾਂ ਤੁਹਾਨੂੰ ਜੀ। ਆਪਣੇ ਕੱਪੜੇ ਧੋ ਕੇ ਸੁੱਕਣੇ ਪਾਏ ਪਏ ਨੇ ਤੇ ਇੱਧਰ ਆਪਣੀ ਬਾੜੀ ਦੇਖ ਲਓ।
ਬਾੜੀ 'ਚ ਆਪਾਂ ਤੋੜਦੇ ਜੀ ਹੁਣ ਕਰੇਲੇ। ਇਹ ਕਰੇਲੇ ਹੁਣ ਲੱਗਣ ਲੱਗ ਗਏ ਜੀ ਤੇ ਹੁਣ ਲੈ ਜਾਂਦੇ ਇੱਕ ਅੱਧੇ ਡੰਗ ਦੇ। ਹੁਣ ਤਾਂ ਇੱਕ ਦੋ ਜਾਣਿਆਂ ਨੂੰ ਅਸੀਂ ਦੇ ਵੀ ਦਿੱਤੇ ਕਰੇਲੇ, ਕਿਉਂਕਿ ਜਦੋਂ ਆਪ ਮਨ ਅੱਕ ਜਾਂਦਾ ਫਿਰ ਆਪਾਂ ਨਹੀਂ ਧਰਦੇ ਤਾਂ ਦੇ ਦਿੰਨੇ। ਤੇ ਹੁਣ ਸਾਨੂੰ ਐ ਹੋ ਗਿਆ, ਮੈਂ ਕਿਹਾ ਠੰਡੇ ਠੰਡੇ ਤੋੜ ਕੇ ਰੱਖ ਲਈਏ ਕਰੇਲੇ। ਮੈਂ ਬੀਬੀ ਨੂੰ ਵੀ ਆਵਾਜ਼ ਮਾਰੀ, ਮੈਂ ਕਿਹਾ ਤੂੰ ਵੀ ਮੇਰੇ ਨਾਲ ਆ ਕੇ ਕੜੇ ਕਰੇਲੇ ਤੜਾ ਦੇ। ਅੱਗੇ ਜਾ ਕੇ ਮੈਂ ਕਿਹਾ ਤੋੜ ਲਓ ਕਰੇਲੇ, ਤੇ ਬੀਬੀ ਵੀ ਆ ਗਈ ਹੁਣ ਕਰੇਲੇ ਤੋੜਨ। ਲਓ ਜੀ, ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਫੁੱਲ ਵਾਚ ਦੇਖਿਓ ਜੀ। ਤੇ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਹੁਣ ਆਪਾਂ ਕਰੇਲੇ ਤੋੜੀ ਜਾ ਰਹੇ ਹਾਂ। ਤੜਕੇ ਠੰਡੇ ਠੰਡੇ ਹੀ ਸਬਜ਼ੀ ਭਾਜੀ ਤੋੜੀ ਜਾਏ ਵਧੀਆ ਰਹਿੰਦੀ ਹੈ, ਧੁੱਪੇ ਨਹੀਂ ਤੋੜੀ ਜਾਂਦੀ, ਨਾ ਨਿਕਲਣ ਨੂੰ ਬਾਹਰ ਜੀ ਕਰਦਾ। ਇਹ ਹੈ ਸਾਡੀ ਸਵੇਰੇ ਸਵੇਰੇ ਤੜਕੇ ਦੀ ਵੀਡੀਓ। ਤੇ ਆਪਾਂ ਖਾਵਾਂਗੇ ਹੁਣ ਓਟਸ। ਕਰੇਲੇ ਤੋੜ ਕੇ ਹੁਣ ਆਪਾਂ ਬੈਠਾਂਗੇ ਘੰਟਾ ਅੱਧਾ ਘੰਟਾ। ਲਓ ਜੀ, ਆਪਾਂ ਹੁਣ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਬਿੰਦ ਬੈਠ ਕੇ। ਤੇ ਅੱਜ ਆਪਾਂ ਸਵੇਰੇ ਸਵੇਰੇ ਦੀ ਵੀਡੀਓ ਬਣਾਈ ਹੈ। ਜਿੰਨੇ ਕੁ ਕੰਮ ਕਾਰ ਆਪਾਂ ਹੁੰਦੇ ਜੀ ਉਨੇ ਕੁ ਤੁਹਾਨੂੰ ਦਿਖਾਉਣੇ ਆ, ਤੇ ਬਾਹਲੀ ਵੀਡੀਓ ਆਪਣੇ ਕੋਲ ਕੋਈ ਨਹੀਂ ਹੁੰਦੀ ਹੁਣ। ਤੇ ਆਪਣੀ ਸਪੋਰਟ ਕਰਨੀ ਜੀ, ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ, ਕਿਉਂਕਿ ਆਪਾਂ ਜਿਹੇ ਜਿਹੇ ਕੰਮ ਕਰਦੇ ਹੋਏ ਜੀ ਵੀਡੀਓ ਪਾਉਣੇ ਆ। ਤੇ ਆਪਣੇ ਲਈ ਜ਼ਿਆਦਾ ਵੀਡੀਓ ਨਹੀਂ ਹੈਗੀ। ਵੀਡੀਓ ਤੇ ਆਉਣ ਤੇ ਤੁਹਾਡਾ ਧੰਨਵਾਦ ਜੀ ਸਾਰਿਆਂ ਦਾ।